ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਪ੍ਰਮੁੱਖ ਸ਼੍ਰੀ ਯੋਗਰਾਜ ਸ਼ਰਮਾ ਦੇ ਦਿਸ਼ਾ ਨਿਰਦੇਸ਼ਾਂ ਤੇ ਪਾਰਟੀ ਦੇ ਸੀਨੀਅਰ ਆਗੂਆਂ ਦਾ ਸ਼ਿਸ਼ਟਮੰਡਲ ਪੰਜਾਬ ਪ੍ਰਵਕਤਾ ਚੰਦਰਕਾਂਤ ਚੱਡਾ ਦੀ ਅਗਵਾਈ ਵਿੱਚ ਸਿਵਲ ਸਰਜਨ ਦਫ਼ਤਰ ਪਹੁੰਚਿਆ, ਜਿੱਥੇ ਸ਼ਿਵ ਸੈਨਾ ਦੇ ਯੁਵਾ ਪ੍ਰਦੇਸ਼ ਮਹਾਸਚਿਵ ਗੌਤਮ ਸੂਦ, ਜ਼ਿਲ੍ਹਾ ਪ੍ਰਮੁੱਖ ਨਿਤਿਨ ਖੰਡ, ਕੋਸ਼ਾਧਿਅਕਸ਼ ਯੋਗੇਸ਼ ਬਾਂਸਲ, ਸਮਾਜ ਸੇਵਕ ਰਾਜੇਸ਼ ਹੈਪੀ, ਵਪਾਰੀ ਨੇਤਾ ਜੋਨੀ ਮਹਿਰਾ, ਰੇਲਵੇ ਸਟੇਸ਼ਨ ਮਾਰਕੀਟ ਦੇ ਪ੍ਰਧਾਨ ਰਾਜੂ ਗੁੰਬਰ ਉਪਸਥਿਤ ਰਹੇ। ਸ਼ਿਵ ਸੈਨਾ ਯੂਬੀਟੀ ਦੇ ਸਿੰਘ ਔਲਖ ਅਤੇ ਜ਼ਿਲ੍ਹਾ ਸਿਹਤ ਅਧਿਕਾਰੀ ਡਾਕਟਰ ਰਿਪੂ ਦਮਨ ਕੌਰ ਨੂੰ ਮੰਗ ਪੱਤਰ ਅਤੇ ਸ਼ਿਕਾਇਤ ਪੱਤਰ ਸੌਂਪਿਆ। ਉਕਤ ਮੰਗ ਪੱਤਰ ਸ਼ਿਕਾਇਤ ਪੱਤਰ ਜਾਣਕਾਰੀ ਦਿੰਦਿਆਂ ਸ਼ਿਵ ਸੈਨਾ ਆਗੂ ਚੰਦਰਕਾਂਤ ਚੱਡਾ, ਗੌਤਮ ਸੂਦ ਤੇ ਨਿਤਿਨ ਕੰਡ ਨੇ ਦੱਸਿਆ ਕਿ ਲੁਧਿਆਣਾ 'ਚ ਲਗਾਤਾਰ ਵੱਡੀ ਤਾਦਾਦ 'ਚ ਖੁੱਲ੍ਹ ਰਹੀਆਂ ਹੈਦਰਾਬਾਦੀ, ਮੁਰਾਦਾਬਾਦੀ Biryani ਦੇ ਢਾਬਿਆਂ 'ਚ Biryani ਦੇ ਨਾਮ ਤੇ ਲੋਕਾਂ ਨੂੰ ਹਲਾਲ ਪਰੋਸਿਆ ਜਾ ਰਿਹਾ, ਜਿਸ ਵਿੱਚ ਉਕਤ ਢਾਬੇ ਦੇ ਬਾਹਰ ਹਲਾਲ ਫੂਡ ਤੇ ਬੋਰਡ ਨਾ ਲੱਗੇ ਹੋਣਾ ਮੁੱਖ ਕਾਰਨ ਹੈ, ਜਿਸ ਵਿੱਚ ਹੋਰ ਧਰਮਾਂ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਵੀ ਖਿਲਵਾੜ ਹੋ ਰਿਹਾ।
ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਅੱਜ ਲੁਧਿਆਣੇ ਦੇ ਸਿਵਲ ਸਰਜਨ ਸਾਹਿਬ ਨੂੰ ਔਰ ਡਿਸਟ੍ਰਿਕਟ ਹੈਲਥ ਅਫਸਰ ਸਾਹਿਬ ਨੂੰ ਇੱਕ ਸ਼ਿਕਾਇਤ, ਇੱਕ ਮੰਗ ਪੱਤਰ, ਜੋ ਕਿ ਤੁਹਾਨੂੰ ਪਤਾ ਕਿ ਪਾਰਟੀ ਵੱਲੋਂ ਦੋ ਮੰਗ ਪੱਤਰ ਤੇ ਸ਼ਿਕਾਇਤਾਂ ਜਿਹੜੀਆਂ ਮਾਨਯੋਗ ਡੀਸੀ ਸਾਹਿਬ ਨੂੰ ਪਿਛਲੇ ਹਫਤੇ ਦਿੱਤੀਆਂ ਗਈਆਂ ਸਨ, ਉਸੇ ਲੜੀ ਤਹਿਤ ਅੱਜ ਸਿਵਲ ਸਰਜਨ ਸਾਹਿਬ ਨੂੰ ਤੇ ਡਿਸਟ੍ਰਿਕਟ ਹੈਲਥ ਅਫਸਰ ਸਾਹਿਬ ਨੂੰ ਮਿਲਿਆ ਗਿਆ, ਜਿਹਦੇ ਵਿੱਚ ਹੈਦਰਾਬਾਦੀ, ਮੁਰਾਦਾਬਾਦੀ ਜਿਹੜੀਆਂ ਵੱਖ-ਵੱਖ ਤਰ੍ਹਾਂ ਦੇ Biryani ਦੀਆਂ ਦੁਕਾਨਾਂ ਪੂਰੇ ਲੁਧਿਆਣੇ ਸ਼ਹਿਰ ਦੇ ਵਿੱਚ ਕੋਨੇ-ਕੋਨੇ 'ਚ ਖੁੱਲ੍ਹ ਗਈਆਂ। ਉਹਨਾਂ ਨੂੰ ਲੈ ਕੇ ਅੱਜ ਮੰਗ ਕੀਤੀ ਗਈ ਹੈ ਕਿ ਜੇ ਕੋਈ ਹਲਾਲ ਫੂਡ ਵੇਚਦਾ ਤਾਂ ਉਹਦੇ ਬਾਹਰ ਸਪੈਸੀਫਿਕ ਬੋਰਡ ਲਗਾਏ ਜਾਣ, ਇਹਨਾਂ ਦੀ ਨਿਰੰਤਰ ਸੈਂਪਲਿੰਗ ਕੀਤੀ ਜਾਵੇ, ਸਪਲਾਇਰ ਜਿਹੜੇ ਨੇ ਕਿੱਥੋਂ ਮਾਸ ਲੈ ਕੇ ਆਉਂਦੇ ਆ, ਕਿੱਦਾਂ ਵਿਕਰੀ ਹੁੰਦੀ, ਉਹ ਸਾਰੀ ਜਿਹੜੀ ਹੈ ਜਾਂਚ ਹੋਣੀ ਚਾਹੀਦੀ ਹੈ ਨਿਰੰਤਰ। ਔਰ ਦੂਸਰਾ ਅਸੀਂ ਜਿਹੜੀ ਇੱਕ ਸ਼ਿਕਾਇਤ ਦਿੱਤੀ ਹੈ ਸਿੰਧੀ ਬੇਕਰੀ, ਜਿਨ੍ਹਾਂ ਨੇ ਪਿਛਲੇ ਦਿਨ ਤੁਹਾਨੂੰ ਪਤਾ ਹੀ ਹੈ ਵੀ ਸਭ ਨੂੰ ਇੱਕ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਸੀ, ਜਿਹਦੇ 'ਚ ਸਾਰੀ ਲਗਭਗ ਪੁਰਾਣੇ ਇਹ ਵੈਜ ਹੋਣ ਦਾ ਦਾਅਵਾ ਕਰਦੇ ਹੋਏ ਅੱਜ ਅੰਡੇ ਦਾ ਇਸਤੇਮਾਲ ਕਰਨ ਦੀ ਵੀਡੀਓ ਸਾਹਮਣੇ ਆਈ ਹੈ। ਉਹਦੀ ਸ਼ਿਕਾਇਤ ਦੀ ਮੰਗ ਨੂੰ ਲੈ ਕੇ ਸਿਵਲ ਸਰਜਨ ਸਾਹਿਬ ਨੂੰ ਤੇ ਡਿਸਟ੍ਰਿਕਟ ਹੈਲਥ ਅਫਸਰ ਸਾਹਿਬ ਨੂੰ ਸ਼ਿਕਾਇਤ ਦਿੱਤੀ ਹੈ ਔਰ ਉਹਨਾਂ ਨੂੰ ਆਸ਼ਵਾਸਨ ਮਿਲਿਆ ਸਿਵਲ ਸਰਜਨ ਸਾਹਿਬ ਤੋਂ ਵੀ ਤੇ ਡੀਐਚਓ ਸਾਹਿਬ ਤੋਂ ਕਿ ਲੋੜੀਂਦਾ ਕਾਰਵਾਈ ਜਿਹੜੀ ਦੋਨਾਂ ਮਾਮਲਿਆਂ 'ਚ ਕਰਨਗੇ।
ਲੱਗਦਾ ਨਹੀਂ ਅੱਗੇ ਵੀ ਤੁਸੀਂ ਲੈਟਰ ਦੇ ਚੁੱਕੇ ਇਹਨਾਂ ਨੂੰ ਸ਼ਿਕਾਇਤ
ਅਸੀਂ ਪਹਿਲਾਂ ਡੀਸੀ ਸਾਹਿਬ ਨੂੰ ਦਿੱਤੀ ਸੀ, ਹੁਣ ਚੈਨ ਬਾਈ ਚੈਨ, ਜਿੱਦਾਂ ਮੀਡੀਆ ਨੂੰ ਪਹਿਲਾਂ ਹੀ ਦੱਸਿਆ ਸੀ ਕਿ ਚੈਨ ਬਾਈ ਚੈਨ ਅਸੀਂ ਜਿਹੜਾ ਨਿਰੰਤਰ ਇਸ ਸ਼ਿਕਾਇਤਾਂ ਨੂੰ ਤੇ ਮੰਗ ਪੱਤਰ ਦਾ ਦੌਰ ਜਾਰੀ ਰਹੇਗਾ। ਹੁਣ ਅਗਲਾ ਜਿਹੜਾ ਕੰਮ ਹੈ ਕਾਰਪੋਰੇਸ਼ਨ ਨੂੰ ਦਿੱਤਾ ਜਾਏਗਾ, ਜੇ ਨਹੀਂ ਇੱਥੇ ਕੋਈ ਕਾਰਵਾਈ ਹੁੰਦੀ ਤੇ ਉਸ ਤੋਂ ਬਾਅਦ ਸਾਡੇ ਜਨਤਾ ਦੇ ਜਿਹੜੇ ਚੁਣੇ ਹੋਏ ਪ੍ਰਤੀਨਿਧੀ ਹੈ ਉਹਨਾਂ ਵੱਲ ਵੀ ਕੂਚ ਕੀਤਾ ਜਾਏਗਾ।
ਆਏ ਬਾਈ ਜੀ।
ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਅਗਲੀ ਕੜੀ ਦੇ ਤਹਿਤ ਸਿਵਲ ਸਰਜਨ ਸਾਹਿਬ ਨੂੰ ਲੈਟਰ ਦਿੱਤਾ ਗਿਆ, ਜਿਹਦੇ ਤੇ ਸਿੰਧੀ ਬੇਕਰੀ ਤੇ ਹੈਦਰਾਬਾਦੀ ਜਿਹੜੇ ਢਾਬੇ ਖੁੱਲ੍ਹੇ ਆ, ਉਹਨਾਂ ਤੇ ਕਾਰਵਾਈ ਦੇ ਅਗਲੀ ਕੜੀ ਦੇ ਵਿੱਚ ਅਸੀਂ ਸੀਪੀ ਸਾਹਿਬ ਨੂੰ ਤੇ ਜਿਹੜੇ ਸਾਡੇ ਮੌਜੂਦਾ ਐਮਐਲਏ ਨੇ ਉਹਨਾਂ ਨਾਲ ਸੰਪਰਕ ਕੀਤਾ ਜਾਊਗਾ ਇਸ ਕੜੀ ਦੇ ਵਿੱਚ।
ਲੱਗਦਾ ਨਹੀਂ ਅੱਗੇ ਵੀ ਡੀਸੀ ਸਾਹਿਬ ਨੂੰ ਦੇ ਕੇ ਗਏ ਆਰਡਰ?
ਦੇਖੋ ਜੀ, ਕੜੀ ਬਾਏ ਕੜੀ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਜੀ। ਹੁਣ ਆਪਾਂ ਸਿਵਲ ਸਰਜਨ ਨੂੰ ਮਿਲੇ ਆ, ਅਗਰ ਕੁਝ ਨਾ ਹੋਇਆ ਤੇ ਅਸੀਂ ਅੰਦੋਲਨ ਤੇ ਜਾਂ ਧਰਨੇ ਦੇ ਦੇਣ ਤੇ ਅਸੀਂ ਗੁਰੇਜ਼ ਨਹੀਂ ਕਰਾਂਗੇ।
ਹਾਂ ਬਾਈ ਜੀ, ਕੀ ਨਾਮ ਪੂਰਾ ਤਾਂ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਨਿਤਿਨ ਗਾਂਧੀ ਜੀ। ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਅਸੀਂ ਜੋ ਪਿਛਲੇ ਹਫਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ, ਉਸੇ ਲੜੀ ਤਹਿਤ ਅੱਜ ਅਸੀਂ ਸਿਵਲ ਸਰਜਨ ਸਾਹਿਬ ਨੂੰ ਇੱਕ ਮੰਗ ਪੱਤਰ ਤੇ ਇੱਕ ਸ਼ਿਕਾਇਤ ਦਿੱਤੀ ਹੈ, ਜੋ ਕਿ ਪਿਛਲੇ ਦਿਨੀ ਹੈਦਰਾਬਾਦੀ ਤੇ ਮੁਰਾਦਾਬਾਦੀ ਨਾਮ ਤੇ, ਬਿਰਿਆਨੀਆਂ ਦੇ ਨਾਮ ਤੇ ਜੋ ਲਾ ਰਹੇ ਆ, ਉਹਨਾਂ ਦੇ ਸਪੈਸੀਫਿਕ ਉਹ ਲਿਖ ਕੇ ਲਾਣ ਆਪਣਾ ਕਿ ਅਸੀਂ ਕੀ ਸਮਾਨ ਵੇਚ ਰਹੇ, ਕੀ ਨਹੀਂ, ਤੇ ਨਾਲ ਨਾਲ ਇੱਕ ਸੀਸੀਟੀਵੀ ਫੁਟੇਜ ਕੈਮਰੇ ਲਗਾਉਣ ਉੱਥੇ, ਤੇ ਨਾਲ ਦੀ ਨਾਲ ਅਸੀਂ ਇੱਕ ਸਿੰਧੀ ਬੇਕਰੀ ਦੇ ਖਿਲਾਫ ਜੋ ਮਾਮਲੇ ਦੀ ਜਾਂਚ ਅੱਗੇ ਕਰਨ ਲਈ ਮੰਗ ਕੰਪਲੇਂਟ ਦਿੱਤੀ ਹੈ।
ਲੱਗਦਾ ਅੱਗੇ।
ਤਾਂ ਉਹ ਫੂਡ ਸ਼ਾਖਾ ਨਾਲ ਸਾਡੀ ਨਾਲ ਸੰਬੰਧਿਤ ਹੈ। ਅਸੀਂ ਫੂਡ ਸ਼ਾਖਾ ਨੂੰ ਮਾਰਕ ਕਰਤਾ, ਉਹ ਕਾਰਵਾਈ ਕਰਨਗੇ ਜੋ ਵੀ ਕਾਨੂੰਨ ਮੁਤਾਬਕ ਬਣਦੀ ਹੋਈ।
ਲੱਗਦਾ ਇਹ ਕਾਫੀ ਦੁਕਾਨਾਂ ਖੁੱਲ੍ਹ ਰਹੀਆਂ ਸ਼ਹਿਰ ਦੇ ਵਿੱਚ, ਦੇਖਣ ਨੂੰ ਮਿਲ ਰਹੀਆਂ।
ਕੋਈ ਗੱਲ ਨਹੀਂ, ਜਿਹੜਾ Food Safety and Standard Act 2006, ਜੇ ਉਹਦੀ ਕੋਈ ਵਾਇਲੇਸ਼ਨ ਕਿਤੇ ਵੀ ਪਾਈ ਗਈ ਤਾਂ ਜਿਹੜੀ ਫੂਡ ਟੀਮ ਹੈ, ਸਾਡਾ ਫੂਡ ਸ਼ਾਖਾ ਹੈਗੀ, ਉਹਦੇ ਪ੍ਰੋਪਰ ਆਪਦੀ ਬਣਦੀ ਕਾਰਵਾਈ ਕਰ।
ਠੀਕ ਹੈ ਜੀ, ਠੀਕ ਹੈ। ਤੇ ਜਿਹੜੇ ਢਾਬੇ ਖੋਲ੍ਹਦੇ ਆ ਬਾਹਰੋਂ ਆ ਕੇ, ਇਹਨਾਂ ਦਾ ਲਾਇਸੈਂਸ ਹੁੰਦਾ ਜਾਂ ਬਿਨਾਂ ਲਾਇਸੈਂਸ ਤੋਂ ਖੋਲ੍ਹਦੇ ਆ?
ਕੋਈ ਵੀ ਫੂਡ ਆਊਟਲੈਟ ਹੈ ਤਾਂ ਉਸਨੇ ਜਾਂ ਤਾਂ ਸਾਡੇ ਕੋਲ ਰਜਿਸਟਰ ਹੋਣਾ ਹੁੰਦਾ ਸਿਹਤ ਵਿਭਾਗ ਕੋਲੇ, ਜਾਂ ਉਹਦਾ ਲਾਇਸੈਂਸ ਲੈਣਾ ਹੁੰਦਾ।
ਕਾਰਵਾਈ ਕੀਤੀ ਜਾਏਗੀ? ਕਾਰਵਾਈ ਕੀਤੀ ਜਾਏਗੀ, ਕੋਈ ਗਲਤ ਗਲਤ ਪਾਇਆ ਗਿਆ ਤਾਂ ਕਾਰਵਾਈ ਕੀਤੀ ਜਾਏਗੀ?
ਕਿਉਂਕਿ ਜੋ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ, ਉਹ ਕੀਤੀ ਜਾਏਗੀ।
ਠੀਕ।